ਐਵੇਂ ਡੱਕੇ ਜਿਹੇ ਸੀ, ਬਸ ਐਂ ਰੱਖਤਾ, ਉੱਤੇ ਮਿੱਟੀ ਵਾੜਤੀ ਐਵੇਂ।
ਜਿਹੜੀ ਮਿੱਟੀ ਦੇ ਆਪਾਂ ਜੰਮੇ ਪਲੇ ਆ ਨਾ, ਆਪਾਂ ਨੂੰ ਉਸ ਮਿੱਟੀ ਦਾ ਹੀ ਮੋਹ ਰਹਿਣਾ ਵਾ।
ਚੱਲ ਇੰਗੇਜਮੈਂਟ 21,000 ਲੈ ਲਾਂਗੇ ਇਹਦਾ, 51,000 ਵਿਆਹ ਤੇ ਲੈ ਲਾਂਗੇ।
ਪਹਿਲਾਂ ਹੀ ਲੁੱਟਣ ਦਾ ਫਿਰ ਵਿਚਾਰ ਬਣਾਈ ਫਿਰਦੀ ਆ, ਮੈਂ ਹੀ ਗਲਤ ਸ਼ੈਵਾਂ ਦੇ ਰਿਹਾ ਇਹਨਾਂ ਨੂੰ। ਅੱਬੇ ਹੋਣਾਂ ਦਾ ਜਨਮ ਦਿਨ ਹੈ, ਹਾਏ ਓਏ। ਹੌਲੀ ਹੌਲੀ ਸੰਗ ਚ ਕਰ ਦੇਣਾ ਮਾਰੀ, ਦਾਦੀ ਹੋਣਾਂ ਨੂੰ ਖਵਾ।
ਮੈਂ ਟੇਢਾ ਕੀਤਾ ਸੀ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਅੱਜ ਦੇ ਵਲੌਗ ਦੇ ਸਵਾਗਤ ਹੈ ਸਾਰੇ ਜਣੇ ਦਾ। ਹਰਜੀਤ ਕੌਰ ਜੀ ਪਿੱਛੇ ਵੇਖ
ਬੋਲਣ ਲੱਗਾ ਸਹੀ ਬੋਲ ਲਿਆ ਕਰ, ਥੱਥਾ ਜਿਹਾ ਨਾ ਹੋ ਜਾਇਆ ਕਰ, ਜ਼ਬਾਨ ਤੇਰੀ ਥੱਥੀ ਹੋ ਜਾਂਦੀ ਆ।
ਆਹ ਵੇਖ ਲਓ, ਜਿਹੜੀ ਸ਼ੁੱਧ ਬੋਲੀ ਤੇ ਸ਼ੁੱਧ ਵਿਚਾਰ ਨਿਕਲੇ ਜਿਹੜੇ ਮੂੰਹ ਦੇ ਵਿੱਚੋਂ।
ਤੇ ਸ਼ੁੱਧ ਵਿਚਾਰ ਮੇਰੇ ਹੈਗੇ ਹੀ ਆ, ਮੈਂ ਸਹੀ ਬੋਲਦੀ, ਮੈਂ ਇਹ ਤਾਂ ਨਹੀਂ ਗੱਲ ਕਰ, ਤੇ ਇਹ ਕਰ ਦਿੰਦਾ ਵਾ।
ਵਾਓ, ਨਾਈਸ। ਸ਼ੁੱਧ ਪੰਜਾਬੀ ਦੇ ਨਾਲ ਉਚਾਰਨ ਕੀਤੇ ਗਏ ਜਿਹੜੇ ਤੁਹਾਡੇ ਸ਼ਬਦ ਸਾਡੇ ਸਿਰ ਮੱਥੇ 'ਚ ਆਣ ਕੇ ਵੱਜੇ ਨੇ ਤੇ ਸਿਰ ਦੁਖਣ ਲੱਗ ਪਿਆ। Thank you. ਤੇ ਆਹ ਵੇਖੋ, <laughs> ਗੱਦੀ ਵੇਖੀ ਕਿਵੇਂ ਬੈਠੀ ਸੀ ਤੂੰ।
ਮੈਂ ਉਹ ਚੁੰਨੀ ਲਈ।
ਕੋਈ ਨੀ ਹਾਲ ਤੇਰਾ ਵੀ। ਤੇ ਕੀ ਹੁੰਦਾ ਵਾ? ਐਡੀ ਸਿਆਣੀ ਨਾ ਬਣ, ਅੱਜ ਘਰ ਬਣਾਉਣ ਗਈ ਉੱਥੇ, ਰੋ ਕੇ ਆਈ ਊ। ਇਹ ਤੋਂ ਘਰ ਨਹੀਂ ਬਣਿਆ। ਉਹ ਗੁਰਵਿੰਦਰ ਵਿਚਾਰਾ ਨਾਲ ਲੱਗਾ ਇਹਦੇ, ਉਹਨੇ ਬਣਾਇਆ ਭਰਾਵਾ ਇਹਦਾ ਘਰ ਸਾਰਾ ਉੱਥੇ। ਅਸੀਂ ਮੋਟਰ ਤੇ ਗਏ ਭਰਾਵਾ, ਕੰਪੀਟੀਸ਼ਨ ਕਰ ਲਿਆ ਇਹਨਾਂ ਨੇ ਘਰ ਬਣਾਉਣ ਦਾ। ਤੇ ਇਹਨੇ ਤਾਂ ਗੁਰਵਿੰਦਰ ਨੂੰ ਲਾ ਲਿਆ, ਇਹ ਤਾਂ ਭਾਈ ਮਾਰੇ ਛਾਲਾਂ ਵੀ ਠੀਕ ਆ, ਮੇਰਾ ਤਾਂ ਗੁਰਵਿੰਦਰ ਨੇ ਬਣਾ ਦੇਣਾ ਟਾਈਮ ਨਾਲ ਘਰ ਵੀ। ਉਹ ਚੱਲ ਨਾਲ ਲੱਗਾ, ਉਹ ਵੇ ਦੋਵੇਂ ਜਣੀਆਂ ਥੱਥੀਆਂ ਜੀਆਂ ਵੱਜੀ ਜਾਣ ਅੱਜ, ਉਹਨਾਂ ਨੂੰ ਸਮਝ ਨਾ ਆਵੇ। ਫਿਰ ਮੈਂ ਲੱਗਾ ਉਹਨਾਂ ਨਾਲ, ਫਿਰ ਮੈਂ ਉਹਦਾ ਇੱਕ ਹਰਲੀਨ ਦਾ ਪਾਇਆ ਡਬਲ ਸਟੋਰੀ ਘਰ, ਫਿਰ ਜਿਹੜਾ ਆਪਣੇ ਦਾ ਏਕਮ ਦਾ ਪਾਇਆ, ਉਹਦਾ ਐਂ ਵਧੀਆ ਝੌਂਪੜੀ ਟਾਈਪ ਪੋਰਸ਼ਨ ਬਣਾਇਆ। ਇਹਨੇ ਬਣਾਇਆ ਤੂੜੀ ਵਾਲਾ ਬਰਾਂਡਾ ਉੱਥੇ ਭਰਾਵਾ, ਤੂੜੀ ਵਾਲਾ ਬਰਾਂਡਾ ਬਣਾ ਗਿਆ ਈ।
ਐਵੇਂ ਡੱਕੇ ਜਿਹੇ ਸੀ, ਬਸ ਐਂ ਰੱਖਤਾ, ਉੱਤੇ ਮਿੱਟੀ ਵਾੜਤੀ ਐਵੇਂ ਸੁੱਟ ਦੀ। ਆਹ ਹਰਲੀਨ ਦਾ ਡਬਲ ਸਟੋਰੀ ਬਣਾਇਆ, ਪਤਾ ਕੋਈ ਲੱਗਦਾ ਨਹੀਂ ਕੀ ਬਣਾਇਆ, ਇੱਕ ਉੱਪਰ ਖਾਨਾ ਜਿਹਾ।
ਤੂੰ ਕੱਲ ਨੂੰ ਜਾ ਕੇ ਵੇਖ ਲਈਂ, ਵੇਖ ਲਈਂ ਇਹਦਾ ਢਿੱਠਾ ਹੋਣਾ ਤੇ ਉਹ ਵੇਖ ਲਈਂ ਸਹੀ ਹੋਣਾ। ਓਹ, ਇਹਦੀ ਵੇਖ ਕੇ ਹੁਣ ਵੇਖ ਲਾ।
ਮੇਰੀਆਂ ਯਾਦਾਂ ਵੀ ਰਹਿ ਜਾਣਗੀਆਂ ਪੂਰੀਆਂ ਪੂਰੇ ਖੇਤ 'ਚ, ਹਾਂ।
ਆਹੋ, ਯਾਦਾਂ ਕਿੱਡੀ ਰੇਹ ਖਿਲਾਰ ਦੇਣੀ ਤੂੰ।
ਘਰ ਹੀ ਅੱਡੇ ਪਹਿਲਾਂ ਯਾਦਾਂ ਕਰੀਆਂ।
ਆਹ, ਇਹਦਾ ਗੱਲ।
ਡਿੱਗੇ ਘਰ ਦੀਆਂ ਯਾਦਾਂ।
ਫਿਰ ਯਾਦਾਂ ਹੀ ਹੁੰਦੀਆਂ ਉਹਦੀਆਂ, ਹੋਰ ਕੀ ਹੁੰਦਾ?
ਤਾਂ ਹੁੰਦੀਆਂ ਹੀ ਆ, ਜੇ ਜਵਾਕ ਚੀਜ਼ ਬਣਾਉਣੀ ਹੁਣ ਤੋਂ ਬਣਾਉਣੀ ਸਿੱਖੂਗਾ ਤੇ ਗਾਂਹ ਬਣਾਉਣ ਦਾ।
ਨਹੀਂ, ਬੜਾ ਵਧੀਆ ਬਣਾਇਆ। ਨਹੀਂ, ਉਹਨਾਂ ਨੂੰ ਮੈਂ ਕਿਹਾ ਹੁਣ ਅਗਲੇ ਹਫ਼ਤੇ ਫੇਰ ਤੁਹਾਡਾ ਇੱਕ ਕੰਪੀਟੀਸ਼ਨ ਕਰਾ ਦੇਣਾ, ਮੈਂ ਕੋਈ ਨਹੀਂ ਮੋਟਰ ਤੇ
ਕਰਾਉਣਾ ਚਾਹੀਦਾ, ਮਿੱਟੀ ਘੱਟੇ 'ਚ ਜਵਾਕ ਖਿਡਾਉਣੇ ਚਾਹੀਦੇ ਆ।
ਨਹੀਂ ਨਹੀਂ, ਮਿੱਟੀ ਤੇ ਉੱਥੇ ਲਿਜਾਣੇ।
ਸਾਰੇ ਤੱਤ ਮਿਲਦੇ ਆ।
ਤੱਤ ਮਿਲਦੇ ਸਾਰੇ, ਕਦੇ ਵਿਟਾਮਿਨ ਮਿਲਦੇ, ਮਿਨਰਲ ਮਿਲਦੇ ਆ।
ਜਿਹੜੀ ਮਿੱਟੀ ਦੇ ਆਪਾਂ ਜੰਮੇ ਪਲੇ ਆ ਨਾ, ਆਪਾਂ ਨੂੰ ਉਸ ਮਿੱਟੀ ਦਾ ਹੀ ਮੋਹ ਰਹਿਣਾ ਵਾ।
ਓਕੇ ਜੀ, ਠੀਕ ਆ, ਇਹ ਤਾਂ ਗੱਲ ਹੀ ਨਹੀਂ ਕੋਈ ਬਣੀ।
ਗੱਲ ਕਿਉਂ ਨਹੀਂ ਬਣੀ?
ਹੁਣ ਇਹ ਮੈਨੂੰ ਦੱਸ ਵੀ ਹੁਣ ਆਪਣੀ ਸ਼ਟਰਿੰਗ ਹੋ ਗਈ ਆ ਤੇ ਕੱਲ ਨੂੰ ਆਪਾਂ ਵਿਆਹ ਤੇ ਚੱਲ ਜਾਣਾ ਤੇ ਪਰਸੋਂ ਤੱਕ ਜਾਲ ਵੱਜੂਗਾ?
ਕੀ ਪਤਾ ਹੁਣ ਪਰਸੋਂ ਜਾਲ ਵਾਲਿਆਂ ਦਾ ਵੀ ਪਤਾ ਲੱਗ ਜੂ, ਆਉਂਦੇ ਆ ਕਿ ਨਹੀਂ ਆਉਂਦੇ।
ਹੈਂ? ਗੱਗੂ ਦਾ ਕਹਿੰਦਾ ਪਰਸੋਂ ਤੱਕ ਜਾਲ ਵੱਜੂਗਾ। ਦੋ ਦਿਨਾਂ ਨਹੀਂ ਭਰਾਵਾ, ਜਾਲ ਫੇਰ ਵੱਜਣਾ ਨਾ, ਤੇ ਪਹਿਲਾਂ ਮਿਸਤਰੀ ਹੋਣੀ ਰੋਕਾਂ ਲਾਉਣਗੇ ਸਾਰੇ ਪਾਸੇ।
ਤੇ ਫੇਰ ਕਿਵੇਂ ਪਰਸੋਂ ਜਾਲ ਵੱਜ ਜੂਗਾ?
ਉਹਨਾਂ ਨੇ ਰੋਕਾਂ ਲਾਉਣੀਆਂ, ਉਹਨਾਂ ਨੇ ਉਹ ਬਣਾਉਣੇ ਭਰਾਵਾ ਸਾਰੇ, ਗਲਾਈਆਂ ਬਣਾਉਣੀਆਂ।
ਹਾਲੇ ਮਿਸਤਰੀਆਂ ਨੇ ਲਾ ਦੇਣੇ।
4 ਦਿਨ ਤਾਂ ਸ਼ਟਰਿੰਗ ਵਾਲਿਆਂ ਨੂੰ ਹੋ ਗਏ, ਉਹਨਾਂ ਦੀ ਨਹੀਂ ਪੂਰੀ ਆਉਂਦੀ ਤੇ ਫੇਰ ਚਲੋ।
ਲੱਗ ਗਏ ਨੇ ਤਿੰਨ ਕੁ ਦਿਨ ਹੋ ਗਏ।
3 ਦਿਨ ਲੱਗ ਜਾਣੇ ਆਰਾਮ ਨਾਲ। ਚੱਲ ਵਿਆਹ ਤਾਂ ਲੰਘ ਹੀ ਜਾਊਗਾ, ਲੈਂਟਰ ਤੋਂ ਬਾਅਦ ਹੀ ਆਊਗਾ ਫਿਰ।
ਹਾਂ।
ਲਓ ਵੀ ਸੱਜਣੋ ਤੇ ਮਿੱਤਰੋ, ਠੀਕ ਆ, ਇਹਨਾਂ ਦੀ ਭੈਣ ਦਾ ਵਿਆਹ ਜੇ, ਠੀਕ ਆ ਨਾ? ਬੁੱਕੇ ਬੱਕੇ ਲਿਆ ਖੜਾ ਇਹਨਾਂ ਨੇ। ਤੇ ਮੇਰੀ ਗੱਲ ਸੁਣ ਲਓ, ਸ਼ਗਨ ਲੈਣਾ ਜਿਹੜਾ ਆ ਨਾ ਵਿਖਾਈ ਜਾ ਏਡਾ ਏਡਾ। ਜੇ ਸ਼ਗਨ ਲੈਣਾ ਜੇ ਜਿਹੜਾ, ਪਹਿਲਾਂ ਮੈਨੂੰ ਦੱਸ ਦਿਓ, ਇਹ ਨਾ ਹੋਵੇ 51,000, ਬਾਅਦ ਚੋਂ 31,000, ਤੇ ਹੌਲੀ ਜੇ ਤੁਸੀਂ 2100 ਤੇ ਹੀ ਮੰਨ ਜਾਂਦੀਆਂ ਹੁੰਦੀਆਂ।
ਚੱਲ ਅੰਗੇਜਮੈਂਟ 21,000 ਲੈ ਲਾਂਗੇ ਇਹਦਾ।
ਹੈਂ?
52,000 ਵਿਆਹ ਤੇ ਲੈ ਲਾਂਗੇ।
51,000 ਵਿਆਹ ਤੇ, ਅੱਜ ਅੰਗੇਜਮੈਂਟ ਆ ਸੱਚ, ਸੌਰੀ। ਇਹ ਪਹਿਲਾਂ ਹੀ ਲੁੱਟਣ ਦਾ ਫਿਰ ਵਿਚਾਰ ਬਣਾਈ ਫਿਰਦੀ ਆ। ਮੈਂ ਹੀ ਗਲਤ ਸ਼ੈਵਾਂ ਦੇ ਰਿਹਾ ਇਹਨਾਂ ਨੂੰ। ਅੱਬੇ ਹੋਣਾਂ ਦਾ ਜਨਮ ਦਿਨ ਹੈ, ਹਾਏ ਓਏ।
ਹੈਪੀ ਬਰਥਡੇ ਪ੍ਰਭਨੂਰ।
ਚੱਲ ਵੇ, ਹੋ ਗਿਆ ਕੰਮ। ਅੱਬੇ ਹੋਣਾਂ ਨੇ ਪਹਿਲਾਂ ਤਾਂ ਸੱਟ ਹੀ ਦਿੱਤਾ। ਹੌਲੀ ਹੌਲੀ ਸੰਗ ਚ ਕਰ ਦੇਣਾ ਮਾਰੀ। ਦਾਦੀ ਹੋਣਾਂ ਨੇ ਖਵਾ।
ਮੈਂ ਟੇਢਾ ਕੀਤਾ ਸੀ।
ਦਾਦੀ ਹੋਣਾਂ ਨੇ ਖਵਾ ਧਿਆਨ। ਹਾਂ। ਇਹ ਆਵੇ ਕਿਉਂ? ਥੋੜਾ ਥੋੜਾ ਖਵਾਈ ਜਾਣਾ ਨਾ। ਲੈ ਦਾਦੀ ਹੋਣਾਂ ਨੂੰ।
ਹੁਣ ਖਵਾ ਨਹੀਂ, ਪ੍ਰਭ ਨੂੰ ਤਾਂ ਖਵਾਓ।
ਧੱਕੇ ਨਾਲ ਮੂੰਹ ਫੜ ਕੇ ਤੇ ਇਹ ਨੀਵਾਂ ਕਿਸੇ ਗੱਲ ਕਰਕੇ ਹੀ ਆ। ਓ ਵੇ ਤੂੰ ਡਿਜ਼ਾਈਨ ਵੇ ਬਣਦੇ ਪਏ। ਬਾਹਰਲੀ ਸਾਈਡ ਆ ਪੌੜੀ। ਹੋਰ ਜੀ ਕੀ ਹਾਲ ਚਾਲ? ਲੈਂਟਰ ਪੈ ਲੈਣ ਦੋ ਹਾਲੇ। ਬਾ ਕੋਈ ਚੱਕਰ ਨਹੀਂ, ਬੇਚਿੰਤ ਹੋ ਗਏ। ਕਿਉਂ ਦੁਨੀਆਦਾਰੀ ਚ ਵੱਸਦੇ ਹੋ ਵੀ, ਦੁਨੀਆਦਾਰੀ ਦਾ ਉਹਨਾਂ ਨੂੰ ਪਤਾ ਨਹੀਂ ਦੱਸ। ਆਪਣੇ ਨਾਲੋਂ ਵੱਧ ਦੁਨੀਆਦਾਰੀ ਤੈਨੂੰ ਪਤਾ ਇਹ ਘੁੰਮਦੇ ਆ। ਭਾਂਤ ਭਾਂਤ ਲੋਕਾਂ ਨਾਲ ਵਿਚਰਦੇ ਆ, ਭਾਂਤ ਭਾਂਤ ਦੇ ਲੋਕਾਂ ਨਾਲ। ਹਾਂ, ਸਮਝੋ ਤੁਸੀਂ, ਵੇਖੋ ਤਰੀਕਾ। Yes, bedroom, bedroom. ਇੱਥੇ ਤਿਆਰ ਹੋਇਆ ਕਰਨਾ ਤੂੰ।
ਇੱਥੇ ਇੱਕ ਨੰਬਰ, ਦੋ ਨੰਬਰ।
ਆਹੋ, ਚਲੋ ਸਹੀ ਹੈ, ਇੱਕ ਨੰਬਰ, ਦੋ ਨੰਬਰ ਵਾਲਾ ਵੀ।
ਘਬਰਾ ਜਾ ਪੈਂਦਾ।
ਹੈਂ? ਹਾਂ, ਵਾਹਵਾ ਉੱਚਾ। ਉੱਚਾ ਵਾਹਵਾ ਹੋ ਗਿਆ ਨਾ।
ਕਿੰਨੇ ਕਿਹਾ?
ਆ ਵਾਰ ਬੌਂਡਿੰਗ। ਬੀਬੀਆਂ ਨੂੰ ਬੁਟੀਕ ਤੋਂ ਚੰਗੇ ਹੀ ਪੈਸੇ ਬਚਦੇ ਲੱਗਦੇ ਮੈਨੂੰ ਲੱਗਦਾ। ਬੀਬੀਆਂ ਲੈ ਇੱਧਰ ਵੇਖ ਤੂੰ, ਬਰਾਊਨ ਕਲਰ ਕਰਾ ਕੇ ਰੱਖਦੀ ਅੱਜ ਕੱਲ ਬੀਬੀ। ਇਹ ਘੱਟ ਆ ਕਿਤੇ। ਲੈ ਵਿੱਚ ਬਰਾਊਨ। ਐ ਤਾਂ ਨਹੀਂ ਕਿ ਥੋੜੇ ਕੀ ਬਰਾਊਨ ਹੋਣ ਤਾਂ ਬਾਕੀ ਬਰਾਊਨ ਨਾ ਹੋਣ। ਹੈਂ? ਲੈ ਦੱਸ। ਰੌਲਾ ਕੀ ਵਾਕਿਆ ਆਪਾਂ ਛੱਤ ਤੇ ਚੜ੍ਹ ਕੇ ਹੁਣ ਬੋਲਿਆ ਕਰਾਂਗੇ, ਸਾਰੇ ਪਿੰਡ ਨੂੰ ਪਤਾ ਲੱਗਿਆ ਕਰੂ ਇਹ ਕੋਠੇ ਤੇ ਚੜ੍ਹੇ।
ਇੱਥੇ ਬਣਾਉਣਾ ਬਹੁਤ ਟੈਰਸ।
ਕੋਠੇ ਤੇ।
ਉਹ ਵਾਲਾ ਡਾਈਨਿੰਗ ਟੇਬਲ ਕਿੰਨਾ ਸੋਹਣਾ, ਉਹ ਵਾਲਾ ਬਣਾ।
ਦੱਸ। ਵੇਖਿਆ, ਕਿਹਾ ਸੀ ਨਾ ਉੱਪਰ ਆ ਜਾਂਦੀ ਤੇ ਵਧੀਆ ਪਿੰਡ ਵੇਖ ਲੈਣਾ ਸੀ। ਲੈ, ਤੇ ਕੋਈ ਨਹੀਂ, ਪੌੜੀਆਂ ਚੜ੍ਹ ਹੀ ਜਾਣੀਆਂ ਥੋੜੇ ਦਿਨਾਂ ਤੱਕ, ਉਦੋਂ ਵੇਖ ਲਈਂ ਪਿੰਡ। ਆਹ।
ਤੁਸੀਂ ਪਿੰਡ ਵੇਖਦੇ, ਉਹਨੇ ਜਾਣਕਾਰੀ ਸਾਰੀ ਥੱਲੇ ਖੜੀ ਖੜੀ ਨੇ ਹੀ ਲੈ ਲੈਣੀ ਆ।
ਹਾਂ।
ਤੁਸੀਂ ਵੇਖਦੇ ਹੀ ਰਹੇ ਹੋਣਾ, ਉਹਨੇ ਥੱਲੇ ਹੀ ਸਾਰੀ ਨੌਲੇਜ ਆ।
ਲੈ ਠੀਕ ਆ। ਤੇ ਠੇਕੇਦਾਰ ਸਾਹਿਬ, ਆਹ ਲਾਈਆਂ ਨਹੀਂ ਇੱਥੇ ਟੇਪਾਂ ਤੁਹਾਡੇ ਪੈਰਾਂ ਥੱਲੇ ਤੇ ਉਹ ਥੱਲੇ?
ਬਈ ਸਾਫ ਸਫਾਈ ਰਹਿੰਦੀ ਇੱਧਰ ਕਰਨ ਵਾਲੀ ਆ, ਇੱਟਾਂ ਉੱਟਾਂ ਤਾਂ ਪਈਆਂ ਨੇ ਖਲਾਰਾ, ਫਿਰ ਰੇਤਾ ਦੇ ਉੱਤੇ ਨਹੀਂ ਨਾ ਲਾਈ ਦੀ ਟੇਪ।
ਹਾਂ, ਇਹ ਵੀ ਗੱਲ ਹੈਗੀ ਹੈ ਨਾ, ਸਹੀ ਆ। ਸਾਫ ਸਫਾਈ ਕਰਕੇ ਲਾਉਣੀ ਪੈਂਦੀ ਜੇ। ਤੇ ਇਹਦੇ ਉੱਤੇ ਤੇਲ ਜਿਹਾ ਵੀ ਮਾਰਨਾ ਲੈ ਜੀ, ਤੇਲ ਜਿਹਾ ਵੀ ਮਾਰਨਾ,
ਹਾਂ, ਜਾਲ ਬੰਨ ਕੇ ਫੇਰ ਮਾਰਾਂਗੇ ਜੀ।
ਜਾਲ ਬੰਨ ਕੇ ਮਾਰਨਾ। ਮਤਲਬ ਕਿੰਨਾ ਕਿੰਨਾ ਤੁਹਾਨੂੰ ਲਿਆ ਕੇ ਦਈਏ ਯਾਰ ਕੀ ਤੇਲ ਤੇ ਉਹ?
ਐਤਕੀ ਤੇਲ ਅੱਗੇ ਇੰਨਾ ਹੀ ਲਿਆ ਕੇ ਦੇਣਾ, 5 ਲੀਟਰ ਆਪਣਾ ਮੰਗਲਾਇਆ ਵਾਲਾ ਤੇ ਮਸ਼ੀਨਾਂ ਤੋਂ ਤੇ ਹਾਂ 40 ਲੀਟਰ ਘੱਟੋ ਘੱਟ ਆਪਾਂ ਨੂੰ ਡੀਜ਼ਲ ਚਾਹੀਦਾ ਜੀ।
5 ਲੀਟਰ ਮਗਲੈਲ ਨਵਾਂ, 40 ਲੀਟਰ ਡੀਜ਼ਲ।
ਉੱਤੇ ਮਾਰ ਲੈਣਾ ਉਹਨਾਂ ਸਾਫ ਨਿਕਲੂ ਜਿੰਨਾ ਵਧੀਆ ਮਾਰਿਆ ਜਾਊਗਾ।
ਠੀਕ ਹੈ ਜੀ। ਹਾਂ, ਇਹ ਵੀ ਗੱਲ ਹੈਗੀ,
ਉਹ ਜਿੰਨਾ ਜਿੰਨਾ ਥੋੜਾ ਤੇਲ ਵਾਧੂ ਨਾ, ਉਹਨਾਂ ਥੋੜਾ ਸਾਫ ਸੁਥਰਾ ਨਿਕਲ ਆਊਗਾ।
ਸਾਫ ਸੁਥਰਾ ਨਿਕਲ, ਇਹ ਵੀ ਸਹੀ ਆ। ਤੇ ਉਹ ਖਲ ਜੀ ਵੀ ਫੇਰਨੀ ਆ ਲਿਆ ਇੱਥੇ ਤਾਂ ਫੇਰ ਹੋ ਗਿਆ ਨਾ ਖਲ। ਨਹੀਂ, ਖਲ ਫੇਰ ਲੱਗੇ ਹੁਣ।
ਹਾਂ, ਖਲ ਮਾਰਨਾ ਡੁੱਲਣ ਨਹੀਂ ਬਾਬਾ।
ਇਹ ਕੀ ਹਿਸਾਬ ਤਾਂ ਬੰਦਾ ਖਲ ਦਾ, ਮੈਨੂੰ ਦੱਸਿਓ ਬੜਾ ਠੇਕੇਦਾਰ ਸਾਹਿਬ।
ਖਲ ਦਾ ਇਹ ਬਾਈ ਥੱਲੋਂ ਨਾ ਜਿਹੜੀ ਮੋਲਡਿੰਗ ਹੁੰਦੀ ਹੈ ਥੋੜੀ ਨਿਕਲ ਆਉਂਦੀ, ਸਾਫ ਨਿਕਲ ਆਉਂਦੀ ਆ।
ਅੱਛਾ, ਹੁਣ ਮਤਲਬ ਜਿੰਨੀ ਆ ਤੁਸੀਂ ਡਿਜ਼ਾਈਨ ਬਣਾਇਆ ਸਾਰੀ ਤੇ ਖਲ ਫੇਰ ਦੇਣੀ ਉੱਤੇ।
ਹਾਂਜੀ, ਹੁਣ ਤੇ ਖਲ ਮਾਰਨੀ ਇਹ ਉਦਣੇ ਥੋੜੀ ਹੋਰ ਪਤਲੀ।
ਹਾਂ, ਇਹਦੀ ਸਮੈਲ ਆਉਂਦੀ ਸੀ। ਨਵੀਂ ਟੈਕਨੀਕ ਹੈ ਤੇ ਨਵੀਂ ਟੈਕਨੀਕ ਕਿ ਪੁਰਾਣੀ ਟੈਕਨੀਕ ਹੈ ਜੀ?
ਪੁਰਾਣੀ ਹੈ, ਨਵੀਂ ਤਕਨੀਕ ਹੀ ਆ ਵੈਸੇ।
ਥੋੜੀ ਜਿਹੀ ਨਵੀਂ ਵੀ ਹੈ, ਥੋੜੀ ਜਿਹੀ ਪੁਰਾਣੀ ਵੀ ਹੈ।
ਹਾਂਜੀ।
ਓਲਡ ਟਾਈਮ 'ਚ ਵੀ ਲੋਕ ਵਰਤਦੇ ਰਹੇ ਹੋਣਗੇ।
ਪਹਿਲਾਂ ਹੀ ਵਰਤੀ ਆ।
ਖਲ ਦਾ ਪੇਂਟ ਕਰਨ ਲੱਗ ਪਏ ਆ ਮੋਲਡਿੰਗ ਦੇ ਉੱਤੇ, ਜਿਹੜਾ ਇਹਨਾਂ ਨੇ ਡਿਜ਼ਾਈਨ ਬਣਾਇਆ ਤੇ ਉਹਦੇ ਉੱਤੇ। ਵੈਸੇ ਇਹਦੇ ਵਿੱਚ ਬਈ ਆਇਲ ਹੁੰਦਾ, ਸਰੋਂ ਨੈਚੁਰਲ ਹੁੰਦੀ ਆ ਤੇ ਚਿਕਨਾਹਟ ਬਹੁਤ ਹੁੰਦੀ ਆ। ਮਤਲਬ ਜਦੋਂ ਇਹਨੂੰ ਹੱਥ ਲਾਈਏ ਨਾ, ਬਹੁਤ ਚਿਕਨਾਹਟ ਹੁੰਦੀ ਤੇ ਵੜਦੀ ਵੀ ਬਹੁਤ ਆ। ਤੇ ਪਰ ਸੀਮਟ ਨਾਲ ਇਹਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਤੇ ਸਫਾਈ ਬਹੁਤ ਜ਼ਿਆਦਾ ਆਉਂਦੀ ਆ ਅੱਗੇ ਵੀ। ਪਰ ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਸਫਾਈ ਬਹੁਤ ਵਧੀਆ ਆਈ ਆ। ਜਿਹੜੀ ਥੱਲੇ ਵਾਲੀ ਮੋਲਡਿੰਗ ਬਣਾਈ ਨਾ ਇਹਨਾਂ ਨੇ, ਡਿਜ਼ਾਈਨ ਬਣਾਏ ਆ ਜਿੰਨੇ ਵੀ ਠੇਕੇਦਾਰ ਨੇ, ਸਾਰੇ ਐ ਐਕੂਰੇਟ ਤੇ ਪਰਫੈਕਟ ਨਿਕਲੇ ਆ। ਵੀ ਜਿਵੇਂ ਉਵੇਂ ਕਹਿ ਦਈਏ ਐਕੂਰੇਟ, ਮਤਲਬ ਕਿਤੋਂ ਟੁੱਟੇ ਨਹੀਂ, ਭੁਰੇ ਨਹੀਂ, ਸਹੀ ਮਤਲਬ ਪ੍ਰੋਪਰਲੀ ਜਿਵੇਂ ਲੈਣਾ ਨਹੀਂ ਸਕੇਲ ਨਾਲ ਖਿੱਚ ਕੇ ਮਾਰੀਆਂ ਹੁੰਦੀਆਂ।
ਐਕੂਰੇਟ ਕੀ ਹੁੰਦਾ? ਇਹ ਤੂੰ ਐਡੇ ਔਖੇ ਔਖੇ ਸ਼ਬਦ ਕਿੱਥੋਂ ਸਿੱਖਦਾ?
ਉਹ ਹੁਣ ਇੰਨਾ ਐਕਸਪਲੇਨ ਨਹੀਂ ਕਰਨਾ, ਉਹਦੇ ਲਈ ਮੈਂ ਐਕੂਰੇਟ ਕਹਿਤਾ।
ਤੂੰ ਇੰਨੇ ਔਖੇ ਔਖੇ ਵਰਡ ਸਿੱਖਦਾ ਕਿੱਥੋਂ ਆ?
ਓਕੇ, ਨਹੀਂ ਕਾਫੀ ਸਾਧਨ ਹੀ ਆ ਯਾਰ, ਕਿਆ ਵੈਸੇ ਵੇਖਣਾ ਚਾਹੀਦਾ, ਰਿਸਰਚ ਕਰਦੇ ਰਹਿਣਾ ਚਾਹੀਦਾ। ਲਓ ਵੀ ਬਿੱਲੇ ਮਾਰ ਹੁਣੀ ਆਪਣੇ ਪਿੰਡ ਦੇ ਵਿੱਚ ਪਹੁੰਚ ਚੁੱਕੇ ਨੇ। ਬਾਈ ਬਿੱਲੇ ਨਾ ਮਾਰ ਕੇ ਜਾਇਆ ਸਾਡੇ ਪਿੰਡੋਂ, ਚੰਗਾ। ਸਾਡੀਆਂ ਤਿੰਨ ਚਾਰ ਬਿੱਲੀਆਂ ਇੱਧਰ ਵਾਰਾ ਪਾਲੀਆਂ। ਆਹੋ, ਉਹ ਗੱਲ ਪੈ ਜੀ ਤੇਰੀ ਭੈਣ ਨੂੰ ਕਿਹੜਾ ਹੈ। ਕਰ ਜਾਂਦੇ ਯਾਰ, ਐਵੇਂ ਅਪਰਾਧ ਆ ਯਾਰ, ਐਵੇਂ ਵਿਚਾਰੇ।
ਹਾਂ, ਡਰ ਜਾਂਦੇ ਆ। ਹੂੰ।
ਚਲੋ ਫੈਂਟਸੀਆਂ ਸਭ ਦੀਆਂ ਆਪਣੀਆਂ। ਧਰਮਕੋਟ ਤੋਂ ਠੀਕ ਆ।
ਸਾਡੇ ਪਿੰਡ ਨੂੰ ਇੰਨੇ ਰਾਹ ਆਉਂਦੇ ਨਾ,
ਆਹ ਸਾਡੇ ਆ ਖੇਤਾਂ ਵੱਲੋਂ ਆਉਂਦਾ ਢੋਲਿਆਂ ਵਾਲੇ ਕੇਲੇ ਵਾਲੇ ਰਾਹ, ਫਿਰ ਉਹ ਉਧਰੋਂ ਪਰ ਬਾਜੇ ਵਾਲਾ ਤਾਂ ਉਹ ਸਦਰਕੋਟ ਵਾਲਾ ਰਾਹ ਆਉਂਦਾ, ਫਿਰ ਆਹ ਕੰਡਿਆਲ ਵਾਲਾ ਆਉਂਦਾ ਤੇ ਆਹ ਕੰਡਿਆਲ ਵਾਲਾ ਹੀ ਆ ਗਿਆ, ਮਤਲਬ ਘੁੰਮ ਕੇ ਆਪਣੇ ਫਿਰਨੀ।
ਕੈਲੇ ਵਾਲਾ ਰਾਹ, ਵੱਜ ਕੰਡਿਆਲ ਵੱਲੋਂ ਵੀ ਆਉਂਦਾ, ਇਧਰੋਂ ਕੰਡਿਆਲ ਵਾਲਾ, ਦੋ ਰਾਹ ਕੰਡਿਆਲ ਤੋਂ ਆਉਂਦੇ ਆ ਤੇ ਆਹ ਆਉਂਦਾ ਧਰਮਕੋਟ ਤੋਂ ਤੇ ਆਹ ਆਉਂਦਾ ਕੈਲੇ ਤੋਂ। ਸਾਡੇ ਪਿੰਡ ਨੂੰ ਰਾਹ ਬੜੇ ਆ ਆਉਣ ਦੇ।
ਇੱਧਰ ਵੇਖ ਸਕਦੇ ਤੁਸੀਂ, ਕੋਠੀਆਂ ਦੀ ਗਰੋਥ ਵੀ ਜ਼ਿਆਦੀ ਆ ਥੋੜੀ ਜਿਹੀ, ਹਨਾ? ਇੱਧਰ ਕੋਠੀਆਂ ਦੀ ਗਰੋਥ ਜ਼ਿਆਦੀ ਆ,
ਹੂੰ।
ਮਿਹਨਤੀ ਲੋਕ ਆ ਸਾਡੇ ਪਿੰਡ ਦੇ, ਏਡੇ ਮਿਹਨਤੀ ਲੋਕ।
ਇੱਧਰ ਘਰ ਛੇਤੀ ਵੱਧ ਗਏ।
ਵੇਖ ਲੈ ਕਿੱਦੇ ਕੋਠੀਆਂ ਐ ਜਿੱਦ ਪਾ ਕੇ ਉੱਚੀ ਤੋਂ ਉੱਚੀ ਪਾਈ ਆ, ਉੱਚੀ ਤੋਂ ਉੱਚੀ ਸਾਡੇ ਮਿਹਨਤੀ ਲੋਕਾਂ ਨੇ।
ਇਹ ਉੱਚੀ ਪਾਈ ਆ। ਚਲੋ ਰੱਬ ਸਾਰਿਆਂ ਨੂੰ ਖੁਸ਼ੀਆਂ ਦੇਵੇ।
ਵੇਖ ਵੇਖ, ਆ ਹਜੇ ਵੀ ਪਿੰਡਾਂ 'ਚ ਆ ਚੀਜ਼ ਹੈਗੀ, ਉਹ ਝੋਟਾ ਵੇਲਾ ਉਵੇਂ ਹੀ ਖੜਾ ਹਨਾ, ਉਹ ਹਿੱਲਿਆ ਨੀ ਉਹਨਾਂ ਚ।
ਕਿਉਂ ਵਿਝਾਇਆ ਅਗਲਿਆਂ ਨੇ।
ਅਗਲਿਆਂ ਨੇ ਗਿਜਾਇਆ।
ਉਹ ਐ ਨਾ ਉਹਨੇ ਰਾਹ ਚ ਆਉਂਦੇ ਉਹਨਾਂ ਨੇ ਆਪ ਹੀ ਫੋਰਸ ਕਰਤਾ ਸੀ, ਉਹਨੇ ਰੋਕ ਗਿਆ, ਕਹਿੰਦਾ ਮਾਲਕ ਸਾਹਿਬ ਚੱਕ ਲਓ, ਐਵੇਂ ਕੋਈ ਨਾ ਕੋਈ ਮਿਊਨਸੀਪਲ ਪਾਰਟੀ ਵਾਲੇ ਆ ਇੱਥੇ ਸਾਡੇ ਪਿੰਡ ਦਾ ਨਰੇਗਾ ਵਾਲੇ ਆ ਜਾਂਦੇ ਗਲ ਪੈਣ, ਉਹ ਗਾਂ ਰਾਹ ਨਹੀਂ ਕਰਨੀ ਕੀ ਰਾਹ ਨਹੀਂ ਗੰਦੇ ਕਰਨੇ।
ਤਿਲਕ ਸਕਦੇ।
ਨਹੀਂ, ਹੁਣ ਕੇਕ ਕੱਟਿਆ ਜਾਊਗਾ ਵਾਰ ਵਾਰ ਤਾਂ।
ਆਹੋ, ਸਿੱਧੀ ਜੀ ਗੱਲ ਆ, ਚਾਹੀਦਾ ਵੀ ਆ ਸਾਫ ਸਫਾਈ ਚਾਹੀਦੀ ਆ।
ਤੁਸੀਂ ਭਾਈ ਆਪਦੇ ਕਮਰੇ ਚੋਂ ਬਾਹਰ ਆ ਜਾਓ ਦੋਵੇਂ ਜੀ।
ਅਸੀਂ ਤਾਂ ਬਈ ਆਪਦੇ ਕਮਰੇ 'ਚ।
ਅੱਛਾ, ਤੁਹਾਡਾ ਤਾਂ ਆਹ ਕਮਰਾ ਹੋ ਗਿਆ, ਇੱਥੇ ਕੀ ਆ? ਰਸੋਈ।
ਰਸੋਈ।
ਹਾਂ, ਇਹ ਰਸੋਈ ਆ।
ਇਹਨਾਂ ਦੇ ਕਮਰੇ 'ਚ ਰਸੋਈ ਬਣਾ।
ਯੈਸ।
ਇਹ ਕਿਉਂ ਰਸੋਈ ਬਣਾਈ ਆ? ਇਹਨਾਂ ਦੋ ਜੀਆਂ ਨੂੰ ਰਾਤ ਨੂੰ ਲੱਗ ਜਾਂਦੀ ਭੁੱਖ 12-1 ਵਜੇ, ਇਹ ਰਸੋਈ 'ਚ ਵੜਦੇ ਫਿਰ।
ਓ ਯੈਸ।
ਆ ਵੇਖਿਆ, ਮੈਨੂੰ ਪਤਾ ਇਹਨਾਂ ਨੂੰ ਭੁੱਖ ਲੱਗ ਜਾਂਦੀ ਰਾਤ ਨੂੰ। ਕਿੱਡਾ ਐਕਸਪਲੇਨ ਕੀਤਾ ਦੋਵਾਂ ਨੇ ਨਨਾਣ ਭਰਜਾਈ ਨੇ, ਕਿੱਡੇ ਪਰਦੇ ਪਾਉਂਦੀ ਆ ਇੱਕ ਦੂਜੀ ਤੇ।
ਫੇਰ ਇੰਨੀ ਥਾਂ ਥੋੜੀ ਭੱਜਿਆ ਕਰਾਂਗੇ, ਪੌੜੀਆਂ ਉਤਰ ਕੇ ਫੇਰ।
ਲੈ ਵੀ ਹੁਣ ਮਾਰਦੇ ਜਾਂਦੀਆਂ ਡਾਈਆਂ, ਹੁਣ ਲੱਤਾਂ ਦਾ ਹੁਣ ਕੰਬਣੀਆਂ ਥੱਲੇ ਉਤਰਨ ਵੇਲੇ।
ਹਾਏ, ਮੈਂ ਤੇਰੀ ਜੇਬ ਹੈਗੀ ਆ, ਜੇਬ 'ਚ ਫੋਨ ਹੀ ਪਾ ਲੈ।
ਓਏ,
ਹੂੰ।
ਬਾਰਿਸ਼ ਤੇ ਨਾ ਹੋ ਐਵੇਂ ਨਾ ਸਾਰਾ ਟੱਬਰ ਇੱਕੇ ਦਮ ਆਓ।
ਹੁਣ ਜੇਬਾਂ 'ਚ ਫੋਨ ਪਾ ਲਾ। ਹੁਣ ਪੌੜੀਆਂ ਦੇ ਖਿਲਾਰ ਕੇ ਜੇਬ 'ਚ ਫੋਨ ਪਾਉਣ ਲਾਇਆ, ਭਲਾ ਜਾਵੇ ਉਹ ਉਵੇਂ ਡੇਗੜੂ ਪਏ।
ਨਹੀਂ ਜਾ ਪੈਂਦੀ ਜਾ ਪਈ ਨਾ ਕਰੀ
ਦੇਖ ਜਾਣ ਕੇ ਜਾਵੇ ਜਾਵੇ ਕਰਦੇ ਆ ਵੀ ਮੇਰਾ ਕਿਹੜਾ
ਨਹੀਂ ਨਹੀਂ ਨਹੀਂ, ਐਵੇਂ ਨਾ ਜਾਵੇ। ਹਾਏ ਮੇਰੀ ਧਰਮ ਪਤਨੀ ਡਿੱਗ ਪਏ, ਮੈਂ ਦੱਸ ਕਮਲੀਏ, ਲੈ ਦੱਸ।
ਇਹ ਤੇਰਾ ਘਰ ਵਾਲਾ ਹੀ ਜਾਵੇ ਜਾਵੇ ਕਰਦਾ, ਮੈਂ ਤਾਂ ਰੱਬ ਰੱਬ ਕਰਦੀ।
ਐ ਨਹੀਂ, ਨਾ ਨਾ, ਐ ਨਹੀਂ ਆਪਾਂ
ਤੂੰ ਉਤਰੇਂਗੀ ਤੇ ਮੇਰੇ ਤੋਂ ਉਤਰਿਆ ਜਾਣਾ।
ਜਿਹੜੇ ਜਿਹੜੇ ਕਹਿਣ ਦਾ ਪੈਂਦਾ ਨਹੀਂ ਲਾਉਂਦੇ ਜੀ ਤੇ ਨਹੀਂ ਨਹੀਂ ਫਰਮ ਲੱਗਦਾ ਉਹ ਰਹਿਣ ਦੋ ਉਹਨੂੰ।
ਜੀਵਨ ਸਾਥੀ ਅਕਸਰ ਡੈਡੀ ਜੀ ਗੱਲ ਸੁਣੋ, ਜੀਵਨ ਸਾਥੀ ਅਕਸਰ ਐ ਥੋੜੀ ਨਾ ਮੈਂ ਸੋਚ ਸਕਦਾ ਤੇਰੇ ਬਾਰੇ।
ਠੀਕ ਆ, ਠੀਕ ਨਹੀਂ ਗੱਲ? ਜਿੱਤੇ ਫਰਮ ਲੱਗਦਾ ਵਾ ਉਹ ਤੇ ਲਾ ਲਓ ਜੀ, ਭਰਿਆ ਤੇ ਉਹ ਨਹੀਂ ਕਰਨਾ।
ਇਹ ਮੈਂ ਤੁਹਾਨੂੰ ਦੱਸਦਾ, ਬੰਨੀ ਭੋਰ ਨਾ ਜਾਇਓ ਇੱਥੇ, ਉਹਨਾਂ ਦਾ ਦੂਣਾ ਕੰਮ ਵੱਧ ਜਾਣਾ ਜੀ।
ਹੂੰ।
ਚੁੱਪ ਕਰ ਜਾ ਤੂੰ ਕਿ।
ਕੋਈ ਗੱਲ ਨਹੀਂ, ਕੋਈ ਨਹੀਂ, ਕਰ ਦਾਂਗੇ ਸੈੱਟ ਉਹਨੂੰ, ਕੋਈ ਨਹੀਂ ਸੈੱਟ ਜਿਹੜਾ ਭਰਿਆ ਗਿਆ ਹੁਣ ਭਰਿਆ ਗਿਆ, ਕੋਈ ਨਹੀਂ।
ਇਹਨਾਂ ਨੇ ਹੌਲੀ ਹੌਲੀ ਮਸਾਂ ਹੀ ਆਉਣਾ ਪੌੜੀਆਂ ਦੇ। ਆਹ ਸਾਰੀਆਂ ਮੱਲੋ ਤੂੰ ਸੁਖਾ ਹਾਵੇ ਥੱਲੇ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ। ਕੋਈ ਦੂਜੇ ਪਾਸੇ ਸੈੱਟ ਕੀਤੀ ਕਿ ਨਹੀਂ ਉਹਨਾਂ ਨੇ?
ਉਹ ਵੇਖ ਕਿੱਧਰ ਲੱਤਾਂ ਲੌਂਕਦੀਆਂ ਫਿਰਦੀਆਂ ਹੁਣੇ ਥੱਲੇ। ਆਹ ਸਾਰੀਆਂ ਪੌੜੀਆਂ ਚੜ੍ਹ ਕੇ ਤਾਂਹ ਨੂੰ ਆਉਣੀਆਂ ਆਪਣੀਆਂ। ਇਹ ਸਾਰੀਆਂ ਏਰੀਆ ਪੌੜੀਆਂ ਦਾ ਹੀ ਆ। ਉਹ ਵੇਖ ਲੱਤਾਂ ਕੰਬਦੀਆਂ, ਪੌੜੀ ਵੇ ਥੱਲੋਂ ਤਾਂ ਹੀ ਕੰਬਦੀ ਆ, ਥੱਲੋਂ ਚੱਕੀ ਨਾ ਜਾਏ ਪੌੜੀ।
ਉਹ ਤੇ ਫਿਰ ਧਰਤਾ ਹੀ ਮੂਹਰੇ ਜਿਹੜਾ ਧਰਨਾ ਸੀ।
ਹਰਮਨ, ਤੂੰ ਥੱਲੇ ਜਾ ਕੇ ਕੱਢ ਪੌੜੀ ਜਗ੍ਹਾ।
ਓਏ ਆਹੋ,
ਜਾਂ ਨਹੀਂ, ਜਿਹੜਾ ਟੇਢਾ ਬੀਮ ਸੀਗਾ ਆਪਣਾ।
ਧਿਆਨ ਨਹੀਂ ਉਤਰਿਆ। ਕੀ ਹੋਇਆ ਪਤਾ ਨਹੀਂ, ਕੋਈ ਦੇਖ ਖਾਦੀ ਉਹਨੇ, ਉਹ ਭੱਜੀ ਫਿਰਦੀ ਹੁਣ, ਕਹਿੰਦੀ ਜੇ ਸਰੀਰ ਚ ਜਾਨ ਹੀ ਬਾਹਲੀ ਆ ਗਈ।
ਕੀ ਹੋਇਆ? ਜਾ ਤੂੰ ਲਿਆ
ਦੇਖ ਆ ਗਏ।
ਕਿ ਨਹੀਂ?
ਨਹੀਂ, ਕੀ ਹੋਇਆ ਹੈ?
ਮੈਨੂੰ ਲੱਗਦਾ ਮੈਂ ਤਾਂ ਅੱਜ ਸਾਰਾ ਦਿਨ ਹੱਸੂੰਗੀ, ਹੋਰ ਨਹੀਂ ਕੁਝ ਕਰ।
ਮੈਂ ਤਾਂ ਆਪ ਚੱਕਰ ਆਈ ਜਾਂਦੇ ਆ ਦੇਖ।
ਦੇਖ ਕਦਾ ਦੇਖ ਖਾਣਾ ਕਿਵੇਂ ਚੱਕਰ ਆ ਜਾਣਗੇ, ਮੰਮੀ ਦੱਸ ਦੇ।
ਨਹੀਂ ਕਿ ਤੂੰ ਪੀਤਾ ਕੁਛ।
ਹੈਂ?
ਮੈਨੂੰ ਇੰਨੀ
ਦੱਸ ਦੇਖ ਖਾਣਾ ਕੋ ਹੋ ਸਕਦਾ
ਮੈਨੂੰ ਤਾਂ ਕੁਛ ਹੋਇਆ ਨਹੀਂ, ਮੈਨੂੰ ਤਾਂ ਕੁਛ ਹੋਇਆ ਨਹੀਂ।
ਹੈ? ਤੂੰ ਫੇਰ ਖਾ
ਮੈਨੂੰ ਕਹਿੰਦੀ ਕੋਈ ਨਾ ਵੇਹਨੇ ਆ।
ਹੈ
ਜਦੋਂ ਵੇੜ ਗਏ ਜਿਹੜੇ ਭਾਂਡੇ ਹੱਥ 'ਚ ਫੜੇ ਸਾਰੇ ਛੱਡ ਕੇ ਸਾਰੇ ਡਿੱਗ ਪਏ ਥੱਲੇ।
ਕਿਉਂ
ਨਹੀਂ ਕੁਛ ਹੋਈ ਜਾਂਦਾ।
ਐਵੇਂ ਕਿਵੇਂ ਆਈ ਜਾਂਦਾ?
ਦਿਲ ਜਿਹਾ ਘਟੀ ਜਾਂਦਾ ਨਾ।
ਤੇ ਤੁਸੀਂ ਦੇਗ ਕਾਹਤੋਂ ਖਾਧੀ ਸੀ?
ਨਹੀਂ, ਤੂੰ ਦੁਬਾਰਾ ਕਾਹਤੋਂ ਖਾਧੀ ਜੇ ਤੈਨੂੰ ਪਤਾ ਹੀ ਲੱਗ ਗਿਆ ਸੀ?
ਅਲੀਏ, ਮੈਂ ਸਵਾਦ ਹੀ ਲੱਗੀ, ਮੈਂ ਕਿਹਾ
ਐਨੀ ਸਵਾਦ ਸੀ ਦੇਗ?
ਆ ਫੜਨੀ ਲੀਟਰ ਆ ਵੀ।
ਬਈ ਨਾਲੇ ਮੈਨੂੰ ਪਤਾ ਵੀ ਸਾਰਾ ਪਤਾ ਹੋਣ ਦੇ ਬਾਅਦ।
ਨਹੀਂ, ਸਵਾਦ ਵਾਲੀ ਸੀ ਨਾ।
ਏਦਾਂ ਦਾ ਅੱਖਾਂ 'ਚ ਪਾਣੀ ਆ ਗਿਆ।
ਹਾਏ ਅੰਨੀਏ, ਮੇਰੇ ਤਾਂ ਗੱਲਾਂ ਹੀ ਬੜੀਆਂ ਭਾਰੀਆਂ ਹੋ ਗਈਆਂ।
ਮੈਂ ਤੁਹਾਨੂੰ ਕਹਿੰਦਾ ਸੀ ਜਿਵੇਂ ਮੇਰੇ ਨਾਲ ਵਿਆਹ ਚ ਵੀ
ਹੈ ਬਾਣੀ, ਤੁਹਾਨੂੰ ਵੀ ਐ ਲੱਗਦਾ ਜਦੋਂ ਤੁਸੀਂ ਹੱਸਦੇ ਤੁਹਾਡੀਆਂ ਗੱਲਾਂ ਭਾਰੀਆਂ ਹੋ ਗਈਆਂ ਹਨਾ?
ਹਾਂ, ਮੇਰੇ ਸੱਜੀ ਵਿੱਚ।
ਹਨਾ?
ਆਵੇ ਕੀ ਬੂੰਦੀਆਂ ਹੁੰਦੀਆਂ ਫਿਰਦੀਆਂ।
ਲੱਸੀ ਲੁੱਸੀ ਪੀ ਲੋ।
ਲੱਸੀ ਪੀਓ, ਵਾਕਈ ਸਹੀ ਗੱਲ ਆ।
ਹਾਂ, ਲੱਸੀ ਪੀਓ।
ਅੱਧਾ ਲੀਟਰ ਲੱਸੀ।
ਕਹਿੰਦੀ ਮੈਂ ਤਾਂ ਪੰਜ ਸੱਤ ਰੋਟੀਆਂ ਵੀ ਖਾ ਲਈਆਂ, ਕਹਿੰਦੀ ਮਹਿਸੂਸ ਜਿਹਾ ਨਹੀਂ ਹੁੰਦਾ ਕੋਈ ਖਾਧਾ।
ਕਹਿੰਦੀ ਅੱਧਾ ਲੀਟਰ ਲੱਸੀ ਦਾ ਵੀ ਪੀ ਗਈ ਆ।
ਮੇਰਾ ਤਾਂ ਕੋਈ ਅਸਰ ਹੋਇਆ ਨਹੀਂ ਹੁੰਦਾ।
ਲੱਸੀ ਦਾ ਕਿ ਦੇਗ ਦਾ?
ਢੇੜੀਆਂ ਹੀ ਨਹੀਂ ਮੈਂ ਮੁੜ ਕੇ, ਮੈਂ ਕਿਹਾ ਚੱਲ ਕੋਈ ਨਹੀਂ, ਗਲਾ ਹੀ ਛੋਟਾ ਹੋ ਜਾਊਗਾ, ਫੇਰ ਕੀ ਹੋ ਗਿਆ, ਗਲਾ ਐਡਾ ਵੱਡਾ
ਗਲਾ ਦਵਾਣੇ ਜਿੱਡਾ ਦਾ ਫਸਣਾ ਹੀ ਨਹੀਂ।
ਫਸ ਜਾਊਗਾ ਫੇਰ ਉਹਦਾ।
ਫਸ ਜਾਣਾ 19 ਆ, ਉਹਦਾ ਕਿੱਧਰ ਜਰਦੀ ਆ।
ਗਲਾ ਤਾਂ ਫੇਰ ਓਡੇ ਦਾ ਓਡਾ ਹੀ ਰਹਿ ਜਾਣਾ।
ਪੈਣਿਆਂ ਨੂੰ ਵੇਖੀਂ।
ਲਓ ਵੀ, ਅੱਜ ਦਾ ਵਲੌਗ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਓਨਾ ਟਾਈਮ ਲਈ ਬਾਏ ਬਾਏ, ਟਾਟਾ, ਸਾਇਓਨਾਰਾ। ਤੇ ਜੇ ਵਲੌਗ ਵਧੀਆ ਲੱਗੇ, ਕਮੈਂਟ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੱਪ ਲਿਓ ਤਾਂ ਜੋ ਅਗਲੀ ਵੀਡੀਓ ਤੁਹਾਡੇ ਕੋਲ ਪਹਿਲਾਂ ਆ ਜੇ। ਲਵ you ਨੇਵਾ।